ਓਏ ਆਨੰਦ!
ਅ, ਭਾਜੀ, ਅ, ਘਰ ਬਹੁਤ ਵਧੀਆ ਬਣਿਆ।
<laughs> ਧੰਨਵਾਦ। ਅ, ਸੁਣੋ, ਆਓ ਨਾ, ਪ੍ਰਸਾਦ ਲੈ ਲਓ।
ਅ, ਅ, ਨਹੀਂ, ਉਹ ਕੀ ਹੈ ਕਿ ਮ, ਖੇਤ 'ਚ ਮੋਥਾ ਨਿਕਲਿਆ ਤਾਂ ਉਸੇ ਦਾ ਬੰਦੋਬਸਤ ਕਰਨ ਜਾਣਾ।
ਓ ਅੱਛਾ ਅੱਛਾ, ਠੀਕ ਹੈ।
ਤੇ ਤੁਹਾਡੇ ਖੇਤ ਵਿੱਚ?
ਸਾਡਾ ਸਾਡਾ ਤਾਂ ਹੋ ਗਿਆ ਹੈ।
ਹੋ ਚੁੱਕਾ ਹੈ?
ਹਾਂ।
ਅੱਛਾ, ਚੱਲਦਾ।
ਓਏ ਆਨੰਦ! ਉਹ ਆਪਣੇ ਆਪ ਨੂੰ ਜ਼ਿਆਦਾ ਹੀ ਫੰਨੇ ਖਾਂ ਸਮਝ ਰਿਹਾ ਸੀ। ਮੈਂ ਆ ਜਦੋਂ ਡੋਰ ਖਿੱਚੀ ਤਾਂ ਪਤੰਗ ਐ ਸਿੱਧਾ ਥੱਲੇ ਜਾ ਪਿਆ। ਬਸ ਉਹ ਦੇਖਦਾ ਹੀ ਰਹਿ ਗਿਆ ਕੀ ਦੱਸਾਂ ਮੈਂ ਉਹਦਾ।
ਓਏ ਆਨੰਦ ਭਾਜੀ,
ਕਿੱਥੇ ਜਾ ਰਹੇ ਹੋ? ਆਓ ਚਾਹ ਤਾਂ ਲੈ ਲਓ।
ਨਹੀਂ, ਰੁਕਣ ਦਾ ਟਾਈਮ ਨਹੀਂ ਹੈ। ਖੇਤ 'ਚੋਂ ਮੋਥਾ ਜਾਣ ਨੂੰ ਰਾਜ਼ੀ ਨਹੀਂ। ਚੱਲਦਾ।
ਸੁਣ ਤਾਂ ਸਹੀ। ਚਲੋ ਬੱਚਿਓ, ਤਿਆਰ?
ਹੋਰ ਪੁਰਸ਼ੋਤਮ ਭਾਜੀ,
ਆਨੰਦ ਵੀਰ ਜੀ,
ਕਿੱਥੇ ਜਾ ਰਹੇ ਹੋ?
ਸੋਚਿਆ ਕਿ ਥੋੜਾ ਫੈਮਿਲੀ ਦੇ ਨਾਲ ਘੁੰਮ ਕੇ ਆ ਜਾਵਾਂ। ਹਾਂ, ਤੁਸੀਂ ਚਲੋ।
ਭਾਜੀ, ਇੱਕ ਗੱਲ ਪੁੱਛਾਂ?
ਹਾਂ, ਪੁੱਛੋ ਨਾ।
ਮੋਥਾ ਤਾਂ ਤੁਹਾਡੇ ਵੀ ਖੇਤ ਵਿੱਚ ਸੀ, ਫਿਰ ਵੀ ਤੁਸੀਂ ਇੰਨੇ ਨਿਸ਼ਚਿੰਤ ਕਿੱਦਾਂ? ਮੈਂ ਤਾਂ ਇਹਨੂੰ ਇੱਕ ਜਗ੍ਹਾ ਤੋਂ ਕੱਟਦਾ ਤਾਂ ਦੂਜੀ ਜਗ੍ਹਾ ਆ ਜਾਂਦਾ।
ਆਨੰਦ, ਮੈਂ ਉੱਤੋਂ ਤੋਂ ਹੀ ਨਹੀਂ, ਸਗੋਂ ਗੰਢਾਂ ਦੇ ਉੱਤੇ ਵਾਰ ਕੀਤਾ ਹੈ।
ਮਤਲਬ?
ਸੇਮਪਰਾ, ਇਹ ਮੋਥੇ ਨੂੰ ਗੰਢਾਂ ਤੋਂ ਖਤਮ ਕਰ ਦਿੰਦਾ ਹੈ, ਤਾਂ ਇਹਨੂੰ ਇੱਕ ਵਾਰ ਅਪਣਾ ਤੇ ਹਰ ਵਾਰ ਦੀ ਚਿੰਤਾ ਛੱਡ ਦੇ। ਧਾਨੁਕਾ ਦਾ ਸੇਮਪਰਾ, ਗੰਢਾਂ ਤੋਂ ਖਤਮ ਕਰੇ ਮੋਥਾ। ਸੇਮਪਰਾ, ਮੋਥੇ ਦਾ ਸਭ ਤੋਂ ਵਧੀਆ ਹੱਲ।